ਬੀਤੇ ਦਿਨ ਕੁੱਲ੍ਹੜ ਪੀਜ਼ਾ ਕਪਲ ਦੇ ਹਵਾਲੇ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਉਹ ਪੰਜਾਬ ਛੱਡ ਕੇ ਵਿਦੇਸ਼ ਇੰਗਲੈਂਡ ਯਾਨੀ ਸ਼ਿਫਟ ਹੋ ਗਏ ਨੇ। ਤੇ ਇਸੇ ਗੱਲ ਦੀ ਜਿਹੜੀ ਪੁਸ਼ਟੀ ਹੈ ਅੱਜ ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਕਰ ਦਿੱਤੀ ਗਈ ਹੈ। ਜੀ ਹਾਂ, ਸਹਿਜ ਅਰੋੜਾ ਤੇ ਗੁਰਪ੍ਰੀਤ ਅਰੋੜਾ ਵੱਲੋਂ ਇੱਕ ਵੀਡੀਓ ਸਾਂਝਾ ਕੀਤਾ ਗਿਆ ਆਪਣੇ ਫੈਨਸ ਦੇ ਨਾਲ, ਜਿਸ ਵੀਡੀਓ ਵਿੱਚ ਉਹਨਾਂ ਨੇ ਸਹੀ ਮਾਇਨਿਆਂ ਦੇ ਵਿੱਚ ਇਸ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ ਕੱਲ੍ਹ ਦੀਆਂ ਕਿ ਉਹ ਸ਼ਿਫਟ ਹੋ ਗਏ ਨੇ ਇੰਗਲੈਂਡ, ਉਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਤੇ ਇਸ ਵੀਡੀਓ ਵਿੱਚ ਉਹਨਾਂ ਨੇ ਕਿਹਾ ਹੈ ਕਿ ਅੱਜ ਸਹੀ ਮਾਇਨਿਆਂ ਦੇ ਵਿੱਚ ਉਹਨਾਂ ਲੋਕਾਂ ਦੀ ਜਿੱਤ ਹੋ ਗਈ ਹੈ ਜਿਨ੍ਹਾਂ ਨੇ ਨੈਗੇਟਿਵਿਟੀ ਫੈਲਾਈ ਸਾਡੀ ਲਾਈਫ ਦੇ ਵਿੱਚ, ਜਿਨ੍ਹਾਂ ਨੇ ਨੈਗੇਟਿਵ ਕਮੈਂਟ ਕੀਤੇ। ਅਸੀਂ ਸਭ ਕੁਝ ਇੰਨੀ ਮਿਹਨਤ ਦੇ ਨਾਲ ਜੋ ਬਣਾਇਆ, ਅੱਜ ਅਸੀਂ ਛੱਡ ਛੁੱਡ ਕੇ ਸਭ ਕੁਝ ਵਿਦੇਸ਼ ਜਾ ਰਹੇ ਹਾਂ ਇੱਕ ਨਵੀਂ ਸ਼ੁਰੂਆਤ ਦੇ ਵਜੋਂ। ਤੇ ਇਸ ਵੀਡੀਓ ਨੂੰ ਸਾਂਝਾ ਕਰਦਿਆਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ, ਮੋਹਰ ਲਗਾ ਦਿੱਤੀ ਜਿਹੜੀਆਂ ਚਰਚਾਵਾਂ ਕੱਲ੍ਹ ਬਾਜ਼ਾਰ ਦੇ ਵਿੱਚ ਕਾਫੀ ਤੇਜ਼ੀ ਨਾਲ ਚੱਲ ਰਹੀਆਂ ਸੀ ਕਿ ਜਿਹੜਾ ਕੁੱਲ੍ਹੜ ਪੀਜ਼ਾ ਕਪਲ ਹੈ, ਤੁਹਾਨੂੰ ਦੱਸ ਦਈਏ ਕਿ ਕੁੱਲ੍ਹੜ ਪੀਜ਼ਾ ਕਪਲ ਆਪਣੇ ਕੁੱਲ੍ਹੜ ਪੀਜ਼ਾ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਚਰਚਾਵਾਂ ਵਿੱਚ ਆਇਆ ਸੀ। ਵੱਡੇ ਤੋਂ ਵੱਡੀਆਂ ਹਸਤੀਆਂ ਉਹਨਾਂ ਦੇ ਰੈਸਟੋਰੈਂਟ ਤੇ ਆ ਕੇ ਕੁੱਲ੍ਹੜ ਪੀਜ਼ਾ ਦਾ ਜ਼ਾਇਕਾ ਚੱਖਦੀਆਂ ਸੀ ਤੇ ਉਸ ਦੌਰਾਨ ਹੀ ਉਹਨਾਂ ਦੀ ਲਾਈਫ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਆਉਂਦਾ, ਜਿੱਥੇ ਉਹਨਾਂ ਦੀ ਇੱਕ ਨਿੱਜੀ ਵੀਡੀਓ ਜਿਹੜੀ ਵਾਇਰਲ ਹੋ ਜਾਂਦੀ ਹੈ ਤੇ ਉਸ ਵੀਡੀਓ ਦੇ ਵਾਇਰਲ ਹੋਣ ਦੇ ਨਾਲ ਉਹਨਾਂ ਨੂੰ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆਪਣੀ ਲਾਈਫ ਦੇ ਵਿੱਚ, ਆਪਣੇ ਜੀਵਨ 'ਚ, ਕਿਉਂਕਿ ਉਹ ਜਿਹੜੀ ਨਿੱਜੀ ਵੀਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਟਰੋਲਰਸ ਜਿਹੜੇ ਨੇ ਟਰੋਲ ਕਰਦੇ, ਨੈਗੇਟਿਵ ਕਮੈਂਟ ਆਉਂਦੇ ਸੀ, ਆਏ ਦਿਨ ਕੋਈ ਨਾ ਕੋਈ ਨਵਾਂ ਵਿਵਾਦ ਜੁੜਿਆ ਰਹਿੰਦਾ ਸੀ ਉਹਨਾਂ ਦੀ ਲਾਈਫ ਦੇ ਨਾਲ, FIR ਦਰਜ ਹੁੰਦੇ ਸੀ, ਬਹੁਤ ਸਾਰੀਆਂ ਟਿੱਪਣੀਆਂ ਨਾਲ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਨਾਲ ਉਹਨਾਂ ਦੀ ਲਾਈਫ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਸੀ ਤੇ ਉਹਨਾਂ ਦਾ ਜਿਹੜਾ ਰਹਿਣਾ ਸੀ ਉਹ ਕਾਫੀ ਮੁਸ਼ਕਿਲ ਹੋ ਗਿਆ ਸੀ ਪੰਜਾਬ ਦੇ ਵਿੱਚ। ਤੇ ਇਸ ਕਰਕੇ ਉਹਨਾਂ ਨੇ ਸ਼ਾਇਦ ਇਹ ਵੱਡਾ ਕਦਮ ਚੁੱਕਿਆ ਕਿ ਇੱਕ ਨਵੀਂ ਸ਼ੁਰੂਆਤ ਦੇ ਵਜੋਂ ਇੰਗਲੈਂਡ ਸ਼ਿਫਟ ਹੋ ਗਏ। ਤੇ ਕੱਲ੍ਹ ਦੀਆਂ ਖਬਰਾਂ ਕਾਫੀ ਚਰਚਾਵਾਂ ਵਿੱਚ ਆ ਰਹੀਆਂ ਸੀ, ਵੱਖੋ ਵੱਖ ਜਿਹੜੀਆਂ ਉੱਥੇ ਲੋਕਾਂ ਵੱਲੋਂ ਵੱਖੋ ਵੱਖ ਜਿਹੜੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਸੀ, ਕਈ ਫੈਨਸ ਉਹਨਾਂ ਦੇ ਪੱਖ ਵਿੱਚ ਸੀ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਇਸ ਗੱਲ ਦੀ ਆਖਿਰਕਾਰ ਦੋਨਾਂ ਕਪਲਸ ਵੱਲੋਂ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਸਹੀ ਮਾਇਨਿਆਂ ਦੇ ਵਿੱਚ ਅਸੀਂ ਸਭ ਕੁਝ ਛੱਡ ਛੁੱਡ ਕੇ ਇੱਕ ਨਵੀਂ ਸ਼ੁਰੂਆਤ ਦੇ ਨਾਲ ਵਿਦੇਸ਼ ਸ਼ਿਫਟ ਹੋ ਗਏ ਆਂ। ਦੱਸ ਦਈਏ ਕਿ ਉਹਨਾਂ ਦਾ ਪੁੱਤਰ ਵੀ ਉਹਨਾਂ ਦੇ ਨਾਲ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਪੁੱਤਰ ਵੀ ਉਹਨਾਂ ਦੇ ਨਾਲ ਹੀ ਹੈ। ਕੁਝ ਚਿਰ ਪਹਿਲਾਂ ਹੀ ਉਹਨਾਂ ਦੇ ਪੁੱਤਰ ਦਾ ਜਨਮ ਹੋਇਆ ਹੈ। ਗੁਰਪ੍ਰੀਤ ਅਰੋੜਾ ਤੇ ਸਹਿਜ ਅਰੋੜਾ ਦੇ ਹਵਾਲੇ ਤੇ ਵੱਡੀ ਖਬਰ ਹੈ ਕਿ ਉਹ ਪੰਜਾਬ ਛੱਡ ਕੇ, ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਵਸਨੀਕ ਸੀ, ਆਪਣਾ ਰੈਸਟੋਰੈਂਟ ਚਲਾ ਰਹੇ ਸੀ ਤੇ ਕੁੱਲ੍ਹੜ ਪੀਜ਼ਾ, ਕਿਉਂਕਿ ਉਹਨਾਂ ਨੇ ਕਾਫੀ ਇਨੋਵੇਟਿਵ ਵੇ ਦੇ ਨਾਲ ਪੀਜ਼ਾ ਨੂੰ ਲੋਕਾਂ ਸਾਹਮਣੇ ਪੇਸ਼ ਕੀਤਾ ਸੀ ਤੇ ਕਾਫੀ ਅਲੱਗ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਜਦੋਂ ਉਹ ਵਾਇਰਲ ਹੋ ਜਾਂਦੇ ਨੇ ਆਪਣੇ ਕੁੱਲ੍ਹੜ ਪੀਜ਼ਾ ਨੂੰ ਲੈ ਕੇ ਤੇ ਕਾਫੀ ਚਰਚਾਵਾਂ ਵਿੱਚ ਰਹਿੰਦੇ ਨੇ, ਕਾਫੀ ਵਲੋਗਰਸ ਉਹਨਾਂ ਦੇ ਰੈਸਟੋਰੈਂਟ ਤੇ ਆਉਂਦੇ ਸੀ, ਕਾਫੀ ਭੀੜ ਬਣੀ ਰਹਿੰਦੀ ਸੀ। ਬਟ ਇੱਕ ਜ਼ਿੰਦਗੀ ਦੇ ਵਿੱਚ ਅਲੱਗ ਮੋੜ ਆਉਂਦਾ ਹੈ ਜਦੋਂ ਉਹਨਾਂ ਦੀ ਜਿਹੜੀ ਲਾਈਫ ਹੈ ਸਾਰੀ ਪਲਟ ਜਾਂਦੀ ਹੈ ਤੇ ਜਿਸ ਤੋਂ ਬਾਅਦ ਅੱਜ ਉਹਨਾਂ ਨੇ ਇੱਕ ਵੱਡਾ ਫੈਸਲਾ ਲਿਆ ਤੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਕਿ ਸਹੀ ਮਾਇਨਿਆਂ 'ਚ ਅਸੀਂ ਪੰਜਾਬ ਛੱਡ ਕੇ ਵਿਦੇਸ਼ ਇੱਕ ਨਵੀਂ ਸ਼ੁਰੂਆਤ ਲਈ ਜਾ ਚੁੱਕੇ ਹਾਂ।